ਨੀ ਫੋਨ ਤੇ ਹੀ ਤੜਫਣ ਜੋਗੀ ਆ। ਡਾਂਗ ਉਦਣ ਮਾਰ ਕੇ ਆਉਂਦੀ ਓ ਜਿੱਦਣ ਗੇਟੋਂ ਬਾਹਰ ਕੱਢਿਆ ਸੀ ਤੈਨੂੰ। ਉਦਣ ਤੇ ਬੈਗ ਚੁੱਕਿਆ ਤੇ ਚੁੱਪ ਕਰਕੇ ਦਿਨ ਚੜ੍ਹਦੇ ਨਾਲ ਹੀ ਆ ਗਈ ਵਾਪਸ।
ਮੰਮੀ, ਮੈਂ ਉਦਣ ਵੀ ਮਾਰ ਦੇਣੀ ਸੀ, ਮੈਨੂੰ ਤੇ ਆਂਢ ਗੁਆਂਢ ਦੀ ਸ਼ਰਮ ਆ ਗਈ ਸੀ।
ਆਹੋ, ਸ਼ਰਮ ਤੈਨੂੰ ਬੜੀ ਆ।
ਆਖਣਗੇ।
ਉਦੋਂ ਤੈਨੂੰ ਸ਼ਰਮ ਨਾ ਆਈ ਜਦੋਂ ਗੇਟੋਂ ਬਾਹਰ ਕੱਢਿਆ ਸੀ?
ਤੇ ਕੋਈ ਗੱਲ ਨਹੀਂ, ਆ ਲੈਣ ਦੇ ਹਾਂ ਇੱਥੇ। ਜੇ ਮੈਂ ਵੀ ਨਾ ਗੇਟੋਂ ਬਾਹਰ ਕੱਢੂੰ ਤੇ ਜੋ ਮਰਜ਼ੀ ਆਖਿਓ, ਹੋਇਓ ਹਾਂ ਭਲਾ ਤੁਸੀਂ ਗਾਂਹ ਕਿੱਦਾਂ ਹੁੰਦੇ।
ਨਹੀਂ, ਮੈਂ ਆਪਣੇ ਹੁੰਦਿਆਂ ਤੇ ਨਹੀਂ ਉਹਨਾਂ ਨੂੰ ਗੇਟੋਂ ਬਾਹਰ ਨਿਕਲਣ ਦਿੰਦੀ, ਮੇਰੇ ਮਗਰੋਂ ਜੋ ਮਰਜ਼ੀ ਕਰ ਲਈਂ।
ਮੇਰੇ ਭਰਾ ਭਰਜਾਈ ਆ ਨਾ, ਮੈਂ ਗੇਟੋਂ ਬਾਹਰ ਕੱਢਾਂ, ਜਿੱਥੇ ਮਰਜ਼ੀ ਕੱਢਾਂ।
ਅੱਛਾ, ਰੋਟੀਆਂ ਤਾਂ ਪੱਕ ਗਈਆਂ ਵਾ, ਫਿਰ ਖਾ ਲੈਂਦੇ ਆ ਹੁਣ ਜਦੋਂ ਖਾਣੀਆਂ ਹੋਣਗੀਆਂ ਇਹਨਾਂ ਨੇ। ਡੱਬੇ 'ਚ ਪਾ ਦਿੰਦੀ ਆ।
ਮੰਮੀ। ਪੱਕ ਗਈਆਂ ਰੋਟੀਆਂ?
ਆਹੋ, ਪੱਕ ਗਈਆਂ।
ਚੱਲ ਆਹ ਤੇ ਕੰਮ ਹੋ ਗਿਆ ਵਾ। ਤੇ ਉਹ ਲਵਲੀਨ ਵੀ ਡਈ ਸੀ ਖੇਡਣ। ਤੇ ਮੈਂ ਤਾਂ ਕਿਹਾ, ਮੈਂ ਚੱਲ ਲਾਹ ਦਿੰਨੀ ਆ ਮੈਂ।
ਚੱਲ ਲੱਥ ਗਈਆਂ ਹੁਣ, ਲਾਹ ਤੀਆਂ ਮੈਂ ਰੋਟੀਆਂ।
ਚੱਲ ਤਾਂ ਵੀ ਚੰਗਾ ਹੋਇਆ। ਤੇ ਚੱਲ ਗਏ ਆ, ਆਖਣ ਡਏ ਜਾਣਾ ਮੈਂ। ਖਾ ਗਏ ਰੋਟੀ?
ਆਹੋ, ਖਾ ਗਿਆ।
ਅੱਛਾ। ਤੇ ਮੈਂ ਆਈ ਸੀ ਤੁਹਾਡੇ ਵੱਲ ਵੀ ਉਹ ਮਾਸੀ ਦਾ ਫੋਨ ਆਉਣ ਡਿਆ ਸੀ, ਆਖਣ ਡਈ ਸੀ ਗੱਲ ਕਰਨੀ ਮੰਮੀ ਨਾਲ।
ਹੁਣ?
ਆ ਹੁਣੇ ਡਈ ਸੀ ਕਰਨ।
ਫੋਨ ਤੇ ਉਹਦਾ ਤੇ ਕੱਲ ਆਇਆ ਸੀ, ਤੂੰ ਕੀ ਉਧਰ ਗਈ ਮੇਰੇ ਬਗੈਰ ਹੁਣ?
ਮੰਮੀ, ਪਤਾ ਨਹੀਂ ਆ ਮੈਨੂੰ ਹੁਣ। ਉਹ ਮੈਨੂੰ ਇੰਨੀ ਗੱਲ ਕਹਿਣ ਡਏ ਸੀ ਕਿ ਮੰਮੀ ਆਪਣੀ ਨਾਲ ਗੱਲ ਕਰਾਈਂ।
ਅੱਛਾ।
ਤੇ ਮੈਂ ਮੁੜ ਕੇ ਫਿਰ ਬੈਠੀ ਸੀ ਲਵਲੀਨ ਨੂੰ ਲੈ ਕੇ, ਤੇ ਆਂਹਦੇ ਮੈਂ ਬਾਅਦ ਚ ਕਰਦੀ ਆ ਇਹ।
ਅੱਛਾ। ਆਹੋ। ਤੂੰ ਮੈਨੂੰ ਫੜਾ ਦੇਣਾ ਸੀ ਫੋਨ।
ਤੇ ਨਾਲੇ ਤੁਸੀਂ ਕਹਿੰਦੇ ਸੀ ਮਾਸੀ ਦਾ ਫੋਨ ਕੱਲ ਆਇਆ ਵਾ, ਤੇ ਮਾਸੀ ਕਹਿੰਦੀ ਸੀ ਕਿ ਮੈਂ ਕਿੰਨੇ ਦਿਨਾਂ ਬਾਅਦ ਚ ਕੀਤਾ ਵਾ।
ਨਹੀਂ, ਉਹਨੂੰ ਕਿਤੇ ਭੁਲੇਖਾ ਲੱਗ ਗਿਆ ਹੋਣਾ ਵਾ, ਕਿਤੇ ਭੁਲੇਖੇ ਨਾਲ ਲਾ ਲਿਆ ਵਾ ਇੱਧਰ ਨੂੰ ਉਹਨੇ। ਅਜੇ ਤੇ ਕੱਲ ਗੱਲ ਹੋਈ ਉਹਦੇ ਨਾਲ ਮੇਰੀ।
ਆਹੋ, ਹੋ ਸਕਦਾ ਭੁਲੇਖਾ ਲੱਗ ਗਿਆ ਹੋਵੇ।
ਆਹੋ।
ਤੇ ਉਹ ਸੱਚ ਹੀ ਬੋਲਣ ਡਏ ਆ ਤੁਸੀਂ?
ਨਹੀਂ, ਮੇਰਾ ਸੱਚ ਹੀ ਤੈਨੂੰ ਆਹਨੀ, ਉਹ ਝੂਠ ਨਹੀਂ ਆਂਹਦੀ ਤੈਨੂੰ ਮੈਂ।
ਚਲੋ ਮੰਨ ਲੈਂਦੇ ਮੰਮੀ, ਤੁਸੀਂ ਸੱਚ ਕਹਿਣ ਡਏ ਆ। ਤੇ ਜਿਹੜਾ ਫੋਨ ਵਾ ਨਾ, ਉਹਦੇ ਵਿੱਚ ਨੰਬਰ ਦਲਜਿੰਦਰ ਦਾ ਵਾ।
ਨਹੀਂ, ਉਹ ਕਿਤੇ ਲੱਗ ਗਿਆ ਹੋਊਗਾ ਭੁਲੇਖੇ ਨਾਲ ਕਿਤੇ।
ਮੰਮੀ, ਫੇਰ ਨੀ ਤੁਸੀਂ ਮੰਨਣ ਡਏ, ਕਿੱਦਾਂ ਲੱਗ ਗਿਆ ਭਲਾ ਦਲਜਿੰਦਰ ਨੂੰ?
ਪਰ ਗੱਲ ਨਹੀਂ ਮੇਰੀ ਉਹਦੇ ਨਾਲ ਹੋਈ, ਚੱਲ ਕਿਤੇ ਲੱਗ ਗਿਆ, ਹੱਥ ਹੁੱਥ ਵੱਜਾ ਹੋਊਗਾ ਤੇ ਫਿਰ ਲੱਗ ਗਿਆ ਹੋਊਗਾ।
ਪਹਿਲਾਂ ਤੁਸੀਂ ਫੋਨ ਕੀਤਾ ਵਾ ਇੱਧਰੋਂ, ਮੁੜ ਕੇ ਫੋਨ ਆਇਆ ਉੱਧਰੋਂ, ਤੁਸੀਂ ਫੇਰ ਨਹੀਂ ਨਾ ਆਪਣੇ ਕੰਮਾਂ ਤੋਂ ਬਾਜ਼ ਆਉਂਦੇ।
ਨਹੀਂ ਤੇ ਮੈਨੂੰ ਦੱਸ, ਮੈਂ ਲਾ ਲੈਨੀ ਆ ਫੋਨ ਮੈਂ।
ਤੇ ਹੋਰ ਕਿਹਨੇ ਲਾਇਆ? ਕਿੱਦਾਂ ਲੱਗ ਗਿਆ ਉਹ ਨੰਬਰ ਤੋਂ?
ਤੁਹਾਡੇ ਗੱਲ ਤੂੰ ਕਰੀ ਜਾਂਦੀ ਆ ਸ਼ਦਾਈਆਂ ਵਾਲੀ ਤੂੰ।
ਤੇ ਤੁਹਾਡੇ ਫੋਨ ਤੋਂ ਹੀ ਲੱਗਾ, ਕਿੱਥੋਂ ਲੱਗਾ ਵਾ?
ਲੱਗਾ ਤੇ ਮੈਨੂੰ ਹੁਣ ਨਹੀਂ, ਮੈਨੂੰ ਪਤਾ, ਮੇਰੇ ਕੋਲ ਕਿਹੜਾ ਲੱਗਣ ਡਿਆ, ਕਿਤੇ ਲੱਗ ਗਿਆ ਉਹ ਭੁਲੇਖੇ ਨਾਲ ਕਿਤੇ।
ਭੁਲੇਖੇ ਨਾਲ ਲੱਗ ਗਿਆ ਇੱਥੇ। ਕੋਈ
ਗੱਲ ਕੌਣ ਆਉਣ ਡਿਆ ਮੇਰੇ ਲਾਗੇ ਜਿਹੜਾ ਮੈਨੂੰ ਲਾ ਕੇ ਦੇਖ ਜਾਂਦਾ ਵਾ ਕੋਈ?
ਮੇਰੀ ਗੱਲ ਸੁਣੋ, ਉਹਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਉਹ ਵੀ ਸਾਰੀਆਂ ਹੈਗੀਆਂ ਵਾ।
ਹਾਏ, ਅਸੀਂ ਤੇ ਪੈਲੀ ਵੇਚਣ ਵੱਲੋਂ ਗੱਲ ਕੀਤੀ, ਤੇ ਜੇ ਉਹਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ, ਤੇ ਇਹਨੇ ਤੇ ਸਾਡੀ ਜਾਨ ਹੀ ਨਹੀਂ ਛੱਡਣੀ।
ਮੰਮੀ, ਮੈਂ ਤੁਹਾਨੂੰ ਕੁਛ ਪੁੱਛਣ ਡਈ ਆ।
ਪੁੱਛਣ ਤੇ ਡਈ ਆ ਤੇ ਆਇਆ ਸੀ ਕੱਲ ਫੋਨ ਉਹਦਾ, 2 ਕੁ ਮਿੰਟ ਆਇਆ ਸੀਗਾ, ਕੀਤੀ ਸੀ ਗੱਲ ਉਹਨੇ ਮੇਰੇ ਨਾਲ।
ਲੈ ਬਸ ਆਈ ਕਿੱਦਾਂ ਉਹ ਗੱਲ ਤੇ ਹੁਣ ਗੱਲ। ਤੁਸੀਂ ਕਿੱਦਾਂ ਕਿਹਾ ਕਿ ਮੈਂ ਫੋਨ ਨਹੀਂ ਕੀਤਾ?
ਨਹੀਂ, ਮੈਂ ਨਹੀਂ ਕੀਤਾ, ਕੀਤਾ ਉਹਨੇ ਉਧਰੋਂ। ਚਲੋ ਦੋ ਕੁ ਗੱਲਾਂ ਕੀਤੀਆਂ, ਮੈਂ ਮੁੜ ਕੇ ਕੱਟ ਦਿੱਤਾ ਉਹਦਾ ਫੋਨ।
ਉਹ ਫੋਨ ਤੇ ਮੰਮੀ ਲੱਗਾ ਵਾ ਇੱਧਰੋਂ, ਭਾਵੇਂ ਤੁਸੀਂ ਮੰਨੋ ਤੇ ਭਾਵੇਂ ਨਾ ਮੰਨੋ।
ਮੇਰੀ ਗੱਲ ਸੁਣ ਰੁਪਿੰਦਰ, ਇੱਧਰੋਂ ਲਾਉਣਾ ਕਿੰਨੇ ਸੀ ਫੋਨ, ਮੈਨੂੰ ਲਾਉਣਾ ਆਉਂਦਾ ਵਾ?
ਤੇ ਚਲੋ ਕੋਈ ਗੱਲ ਨਹੀਂ।
ਜੇ ਤੇ ਆਪ ਇਹਨੂੰ ਲਾਉਣਾ ਆਉਂਦਾ ਤੇ ਤੂੰ ਮੰਮੀ ਤੂੰ ਲਾ ਲਿਆ ਵਾ।
ਹੁਣ ਤੇ ਤੁਸੀਂ ਉਹਨੂੰ ਫੋਨ ਲਾ ਲਾ ਡਏ ਆ ਨਾ ਕਹਿਣ, ਤੇ ਕਪੱਤ ਇੱਥੇ ਫੇਰ ਪਿਆ ਲਓ। ਉਹ ਫੇਰ ਪੈ ਜਾਣਾ ਹੁਣ।
ਨਹੀਂ ਪੈਂਦਾ।
ਬਚੇ ਸੀ ਨਾ ਤਿੰਨ ਚਾਰ ਦਿਨ ਲੰਘੇ ਸੀ ਨਾ ਸੌਖੇ, ਹੁਣ ਨਹੀਂ ਲੰਘਦੇ।
ਤੇ ਨਹੀਂ ਲੰਘਦੇ ਤੇ ਨਾ ਲੰਘਣ ਫਿਰ। ਸਗੋਂ ਸਿਰ ਤੇ ਚੁੱਕੇ ਭੁੰਜੇ ਪੈਣ ਤੇ ਪੈਂਦੇ ਰਹੋ ਜਾ ਕੇ ਫਿਰ ਤੁਸੀਂ।
ਆਏ ਹਾਏ, ਤੂੰ ਕਿਉਂ ਰੋ ਪਈ ਆ ਹੁਣ? ਚਲ ਆ। ਚਲ ਆ ਜਾ, ਆ ਜਾ, ਆ ਜਾ। ਕਿਉਂ ਰੋਈ ਹੈਂ? ਵੇਖ ਲਾ ਮਾਤਾ ਦੇ ਕੰਮ, ਮੰਨਣ ਤੇ ਹੀ ਨਹੀਂ ਆਉਂਦੀ। ਕਹਿੰਦੀ ਵੀ ਨਹੀਂ, ਮਾਸੀ ਦਾ ਫੋਨ ਸੀ, ਮਾਸੀ ਦਾ ਹੀ ਫੋਨ ਸੀ। ਜਦੋਂ ਡਰਾਵਾ ਦਿੱਤਾ ਨਾ ਰਿਕਾਰਡਿੰਗ ਦਾ ਕਿ ਵਿੱਚ ਗੱਲਾਂ ਹੋਣੀਆਂ, ਫੇਰ ਵੇਖ ਕਿੱਡੀ ਛੇਤੀ ਆਈ ਲੈਣ ਦੀ।
ਸਿਆਪਾ ਖਾਨਾ ਕਿੱਥੋਂ ਇਹਦੇ ਹੱਥ ਫੋਨ ਲੱਗ ਗਿਆ। ਮੈਂ ਤਾਂ ਚੋਰੀ ਬਹਿ ਕੇ ਉਹ ਉੱਥੇ ਕੀਤਾ ਸੀ ਜਾ ਕੇ, ਮੈਂ ਪਤਾ ਨਾ ਲੱਗੇਗਾ ਕਿਸੇ ਨੂੰ ਵੀ। ਪਤਾ ਨਹੀਂ ਕਿੱਥੋਂ ਡੈਣ ਵੇਖ ਲੈਂਦੀ ਆ।
ਮੰਨਣ ਤੇ ਹੀ ਨਹੀਂ ਆਉਂਦੀ। ਕੋਈ ਨਹੀਂ, ਆ ਲੈਣ ਦੇ ਇਹਨਾਂ ਨੂੰ ਵੀ ਬਾਹਰੋਂ। ਇਹਨਾਂ ਨਾਲ ਵੀ ਕਰਦੀ ਆ ਨਾ ਗੱਲ ਵੀ ਆ ਚੋਰੀ ਛਿਪੇ ਫੋਨ ਹੋਣ ਡੈ ਪਏ ਆ, ਇਹ ਫੇਰ ਕੁਛ ਨਾ ਕੁਛ ਘਰ ਦੇ ਵਿੱਚ ਹੋਇਆ ਹੀ ਲੈ। ਹਟਦੀਆਂ ਹੀ ਨਹੀਂ ਹੈਗੀਆਂ ਉਹਨਾਂ ਕੰਮਾਂ ਤੋਂ। ਕੀ ਪਤਾ ਹੁਣ ਕਿਹੜੀਆਂ ਸਕੀਮਾਂ ਦਿੱਤੀਆਂ ਤੇ ਕਿਹੜੀਆਂ ਨਹੀਂ। ਮੈਨੂੰ ਤੇ ਵੀ ਚਾਲਬਾਜ਼ ਤੇ ਲੱਗਣ ਡਈ ਮਾਤਾ ਵੀ। ਉੱਤੋਂ ਹੀ ਇਹ ਸਿੱਧੀ ਸਿੱਧੀ ਲੱਗਣ ਡਈ ਆ। ਵਿੱਚ ਕੀ ਪਤਾ ਤੇ ਮਨ ਦੇ ਕੀ ਚੱਲਣ ਡਿਆ ਤੇ ਕੀ ਨਹੀਂ। ਚਲੋ, ਆਹ ਵੀ ਕੰਮ ਹੋ ਗਿਆ ਵਾ। ਮੈਂ ਸੋਚਣ ਡਈ ਸੀ ਵੀ ਇਹਨੂੰ ਇੱਕ ਵਾਰ ਫੋਨ ਨਾ ਲਾਵਾਂ ਦਲਜਿੰਦਰ ਨੂੰ। ਇਹਦੀ ਲਾਫਾ ਤੇ ਮੈਂ ਕਰਦੀ ਆਂ ਵੀ ਤੈਨੂੰ ਉਦਣ ਹਾਲੇ ਇੰਨੀ ਠੰਡ ਪਾਈ ਆ, ਘਰ ਤੈਨੂੰ ਵੜਨ ਨਹੀਂ ਦਿੱਤਾ, ਤੂੰ ਫੇਰ ਫੋਨ ਕਰਦੀ ਫਿਰਦੀ ਆਂ। ਤੈਨੂੰ ਅਕਲ ਨਹੀਂ ਆਉਂਦੀ ਮਾਸਾ ਜਿੰਨੀ ਵੀ? ਉਹੋ ਜਿਹੀ ਸਾਡੀ ਮਾਤਾ ਜਿਹੜੀ ਝੱਟ ਮਗਰ ਲੱਗ ਜਾਂਦੀ ਉਹਦੇ, ਵੀ ਤੂੰ ਅੱਗੇ ਰੋਟੀ ਤੋਂ ਆਤਰ ਹੋਈ ਸੀ, ਤੂੰ ਹੁਣੇ ਹੀ ਅਕਲ ਕਰ ਲਾ ਥੋੜੀ ਬਹੁਤੀ। ਕੋਈ ਨਹੀਂ, ਇਹਨੂੰ ਤਾਂ ਮੈਂ ਪਾਉਣੀ ਠੰਡ, ਕਰਦੀ ਨਾ ਫੋਨ, ਭਲਾ ਕੀ ਬੋਲਦੀ ਏ।
ਮਾਤਾ ਦਾ ਵੀ ਨਾ ਕੁਛ ਨਹੀਂ ਹਾਲ। ਜਦੋਂ ਗਾਜਰਾਂ ਮਹਿੰਗੀਆਂ ਸੀ, ਉਦੋਂ ਕਦੀ ਘਰ ਨਹੀਂ ਸੀ ਵਾੜੀਆਂ, ਤੇ ਹੁਣ ਹੋ ਗਈਆਂ ਵਾ ਸਸਤੀਆਂ, ਤੇ ਹੁਣ ਕਿੰਨੀਆਂ ਕਿੰਨੀਆਂ ਲੈ ਕੇ ਤੇ ਰੱਖ ਲੈਂਦੀ ਆ ਵੀ ਬਸ ਖਾਈ ਜਾਓ ਗਾਜਰਾਂ ਹੀ, ਜਾਂ ਗੋਭੀ ਲੈ ਲਈ। ਤੇ ਜਦੋਂ ਸਬਜ਼ੀ ਮਹਿੰਗੀ ਹੁੰਦੀ ਆ ਤੇ ਉਦੋਂ ਕਿਤੇ ਲੈਣੀ ਨਹੀਂ ਹੁੰਦੀ, ਕਿਤੇ ਸਵਾਦ ਨਹੀਂ ਵਿਖਾਲਣਾ ਸਬਜ਼ੀ ਦਾ। ਹਾਏ ਹਾਏ, ਹੁਣ ਕਿਹਦਾ ਫੋਨ ਆ ਗਿਆ ਵਾ? ਰੁਪਿੰਦਰ ਦਾ ਫੋਨ। ਇਹ ਕਿਉਂ ਮੈਨੂੰ ਫੋਨ ਕਰਨ ਡਈ ਆ? ਚੁੱਕਾਂ ਕਿ ਨਾ ਚੁੱਕਾਂ? ਚੱਲ ਚੁੱਕ ਹੀ ਲੈਨੀ, ਪਤਾ ਤੇ ਲੱਗੇ।
ਹੈਲੋ।
ਹੈਲੋ।
ਹਾਂਜੀ, ਦੱਸੋ।
ਸਤਿ ਸ਼੍ਰੀ ਅਕਾਲ ਦੀਦੀ।
ਨਹੀਂ, ਸਤਿ ਸ੍ਰੀ ਅਕਾਲ ਹੀ ਆ, ਸਤਿ ਸ੍ਰੀ ਅਕਾਲ ਅਜੇ ਬਾਕੀ ਰਹਿ ਗਈ ਸੀ?
ਚਲੋ, ਤੁਹਾਡੀ ਸਤਿ ਸ਼੍ਰੀ ਅਕਾਲ ਆ ਤੇ ਫਿਰ ਮੇਰੀ ਵੀ ਸਤਿ ਸ਼੍ਰੀ ਅਕਾਲ ਹੀ ਸਹੀ। ਮੇਰੀਆਂ ਕਿਹੜੀਆਂ ਬਾਹਾਂ ਆਕੜੀਆਂ ਸਤਿ ਸ਼੍ਰੀ ਅਕਾਲ ਬੁਲਾਉਣ ਹੁਣ।
ਤੇ ਤੂੰ ਇਹ ਦੱਸ ਵੀ ਫੋਨ ਕੀ ਕਰਨ ਨੂੰ ਲਾਇਆ ਵਾ?
ਫੋਨ ਤੇ ਮੈਂ ਲਾਇਆ ਵਾ ਤਾਂ ਕਰਕੇ ਵੀ ਮੈਨੂੰ ਇਹ ਦੱਸੋ ਵੀ ਹਾਲੇ ਕੋਈ ਕਸਰ ਰਹਿ ਗਈ ਆ ਬਾਕੀ, ਜਿਹੜਾ ਫੇਰ ਚੋਰੀ ਛਿਪੇ ਫੋਨ ਡਈਆਂ ਕਰਨ?
ਕਿਹਨੂੰ ਮੈਂ ਫੋਨ ਕੀਤਾ ਚੋਰੀ ਛੱਪੇ?
ਵੇਖ, ਨਾ ਮੰਨਦੀ ਆ ਮਾਂ ਤੇ ਨਾ ਮੰਨਦੀ ਆ ਧੀ।
ਮੇਰੀ ਸੁਣ ਗੱਲ, ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ। ਮੈਂ ਨਹੀਂ ਫੋਨ ਫਾਨ ਕੀਤਾ ਕਿਸੇ ਨੂੰ ਵੀ, ਇਧਰੋਂ ਫੋਨ ਆਇਆ ਸੀਗਾ, ਠੀਕ ਆ ਨਾ?
ਉਹ ਕਿਸੇ ਨੇ ਬਾਹਰੋਂ ਕਰਤਾ ਵਾ, ਫਰਿਸ਼ਤੇ ਨੇ ਕਰਤਾ ਵਾ ਕਿ ਉਹ ਨੰਬਰ ਵਿੱਚ ਆ ਗਿਆ ਵਾ?
ਤੇ ਤੂੰ ਵੀ ਤੇ ਹੁਣ ਇਧਰੋਂ ਹੀ ਲਾਇਆ ਨਾ, ਮੈਂ ਤਾਂ ਨਹੀਂ ਨਾ ਤੈਨੂੰ ਲਾਇਆ। ਤੂੰ ਕਾਹਤੋਂ ਲਾ ਕੇ ਬਹਿ ਗਈ ਆ ਮੈਨੂੰ?
ਮੈਂ ਤਾਂ ਲਾਇਆ ਵਾ ਤਾਂ ਕਰਕੇ ਵੀ ਸ਼ਾਇਦ ਕੋਈ ਕਸਰ ਰਹਿ ਗਈ ਹੋਵੇ ਤੇ ਪੁੱਛ ਲੈਨੀ ਆ, ਜੇ ਕੋਈ ਹੈਗੀ ਹੈ ਤੇ ਆਹਮੋ ਸਾਹਮਣੇ ਗੱਲ ਹੋ ਜਾਂਦੀ ਹੈ। ਅੜੇ ਚੋਰੀ ਫੋਨ ਕਰਦੀਆਂ, ਇਹ ਕਿਹੜਾ ਕੰਮ ਵਾ ਭਲਾ?
ਨਹੀਂ, ਮੈਂ ਨਹੀਂ ਫੋਨ ਕੀਤਾ। ਫੋਨ ਮੈਂ ਤੈਨੂੰ ਅੱਗੇ ਵੀ ਕਿਹਾ ਵਾ ਵੀ ਇਧਰੋਂ ਹੀ ਆਇਆ ਸੀ, ਠੀਕ ਆ ਨਾ? ਮੈਨੂੰ ਕੀ ਲੋੜ ਆ ਫੋਨ ਕਰਨ ਦੀ? ਮੈਂ ਨਹੀਂ ਲਾਉਂਦੀ ਫੋਨ ਤੁਹਾਨੂੰ।
ਫੋਨ ਚਲੋ ਇਧਰੋਂ ਤੇ ਉਹਦੇ ਕੋਲ ਲੱਗ ਗਿਆ, ਕਿਤੇ ਉਦਾਂ ਲੱਗ ਗਿਆ ਹੋਊਗਾ ਤੇ ਮੁੜ ਕੇ ਤੇ ਤੁਸੀਂ ਕੀਤਾ ਇਧਰੋਂ। ਉਹਦੀਆਂ ਗੱਲਾਂ ਬਾਤਾਂ ਹੋਈਆਂ ਨਾ, ਉਹ ਸਾਰੀਆਂ ਵਿੱਚ ਹੀ ਆ, ਡਰੋ ਨਾ।
ਨਹੀਂ ਤੇ ਵਿੱਚ ਹੀ ਆ ਤੇ ਮੈਨੂੰ ਕਾਹਦਾ ਡਰ ਵਾ? ਮੈਂ ਕਿਹੜੀ ਕੋਈ ਮਾੜੀ ਗੱਲ ਕੀਤੀ ਆ? ਮਿਸ ਕਾਲਾਂ ਆਈਆਂ ਸੀ ਤੇ ਮੈਂ ਤਾਂ ਲਾਇਆ ਸੀ ਵੀ ਕਿਉਂ ਮਿਸ ਕਾਲਾਂ ਆਈਆਂ ਭਲਾ।
ਕੋਈ ਨਹੀਂ, ਮਾੜੀਆਂ ਨਹੀਂ ਕੀਤੀਆਂ ਤੇ ਚੰਗੀਆਂ ਜੇ ਕੀਤੀਆਂ ਹੋਣ, ਚੰਗੀਆਂ ਵਿੱਚ ਹੀ ਆ ਤੇ ਚੰਗੀਆਂ ਤੇ ਤੁਸੀਂ ਬੜੀਆਂ ਕੀਤੀਆਂ ਵਾ।
ਨਹੀਂ, ਜਾ ਜਾ, ਆਪਣਾ ਕੰਮ ਕਰ ਜਾ ਕੇ, ਬਹੁਤੀਆਂ ਨਾ ਧਮਕੀਆਂ ਜੀਆਂ ਨਾ ਦੇ, ਚੰਗਾ?
ਮੈਂ ਧਮਕੀਆਂ ਦੱਸ ਕਾਹਲੀ ਦੇਣੀਆਂ ਵਾ? ਮੈਂ ਤਾਂ ਤੁਹਾਨੂੰ ਇੰਨਾ ਹੀ ਦੱਸਣ ਡਈ ਆ ਵੀ ਤੁਸੀਂ ਜਿਹੜੀਆਂ ਸਲਾਹਾਂ ਡਈਆਂ ਵਾ ਨਾ ਕਰਨ, ਉਹ ਬਹੁਤ ਸੋਹਣੀਆਂ ਡਈਆਂ ਹੋਣ।
ਨਹੀਂ, ਮੈਂ ਨਹੀਂ ਕੋਈ ਵੀ ਸਲਾਹ ਕੀਤੀ, ਠੀਕ ਆ ਨਾ? ਮੈਂ ਰਾਜੀ ਬਾਜੀ ਪੁੱਛ ਕੇ ਤੇ ਫੋਨ ਦਿੱਤਾ ਸੀ ਕੱਟ। ਤੇ ਬਾਕੀ ਉਦਣ ਕੋਈ ਕਸਰ ਬਾਕੀ ਰਹਿ ਗਈ ਸੀ ਜਿਹੜੀ ਹੁਣ ਤੂੰ ਡਈ ਆ? ਉਦਣ ਮੈਂ ਚੁੱਪ ਕਰਕੇ ਆ ਗਈ ਸੀ ਵੀ ਲਾਗੇ ਨਾ ਆਂਢ ਗੁਆਂਢ ਤਮਾਸ਼ਾ ਵੇਖੂਗਾ ਤੇ ਤੁਹਾਡੀ ਬੇਇੱਜ਼ਤੀ ਹੋਊਗੀ।
ਨਾ, ਆਂਢ ਗੁਆਂਢ ਦਾ ਤੁਹਾਨੂੰ ਬਹੁਤ ਡਰ ਵਾ। ਜੇ ਆਂਢ ਗੁਆਂਢ ਦਾ ਡਰ ਹੋਵੇ ਤਾਂ ਤੁਸੀਂ ਇਹੋ ਕੁਛ ਕਰੋ। ਤੁਸੀਂ ਤਾਂ ਕਿਹੜੀਆਂ ਹਟਾਉਂਦੀਆਂ ਵਾ? ਉਹ ਵੀ
ਨਹੀਂ, ਪਤਾ ਨਹੀਂ ਮੈਂ ਕੀ ਕਰ ਦਿੱਤਾ ਵਾ।
ਚੰਗੇ ਮੈਂ ਨਹੀਂ ਬਹਾਨੇ ਡਈਆਂ ਮਾਰਨ।
ਮੈਂ ਕਾਹਦੇ ਬਹਾਨੇ ਮਾਰਨੇ ਆ? ਉਹਨੇ ਮਾਰਿਆ ਨਾ ਬਹਾਨਾ, ਉਹਨੂੰ ਪੁੱਛ, ਠੀਕ ਆ ਨਾ? ਮੇਰੇ ਨਾਲ ਨਹੀਂ ਬਹੁਤੀ ਗੱਲਾਂ ਕਰਨ ਦੀ ਲੋੜ ਹੈਗੀ।
ਉਹ ਭਰਜਾਈ ਸੀ ਨਾ ਜਿਹੜੀ ਗਾੜੀ ਬੋਲਦੀ ਨਹੀਂ ਹੁੰਦੀ, ਵੇਖਿਆ ਤਾੜ ਤਾੜ ਜਵਾਬ ਦੇਣ ਡਈ ਆ। ਕੋਈ ਨਹੀਂ, ਤੂੰ ਵੀ ਇਸੇ ਵਾਏ ਵਾਲੀ ਹਾਂ। ਪੈ ਗਈ ਹੁਣ ਕਲੇਜੇ ਠੰਡ? ਜੇ ਚੱਜ ਨਾਲ ਰਹਿੰਦੀ ਹੋ ਨਾ, ਉਹ ਵੀ ਤੇਰੇ ਗਾੜੀ ਨਾ ਬੋਲਦੀ, ਆਪਣੀ ਇੱਜ਼ਤ ਬਣਾ ਕੇ ਰੱਖਦੀ ਓ। ਗਵਾਈ ਨਾ ਹੁਣ ਇੱਜ਼ਤ, ਰੋ ਕਰਮਾਂ ਨੂੰ ਹੁਣ।
ਤੇ ਉਹ ਵੀ ਤੇਰੀ ਮਾਂ ਵਾ, ਉਹ ਕਿਹੜੀ ਕਿਸੇ ਦੀ ਆ?
ਜਿੰਨਾ ਚਿਰ ਮੇਰੀ ਮਾਂ ਸੀ ਨਾ, ਓਨਾ ਚਿਰ ਮੇਰੀ ਸੀ, ਹੁਣ ਵਾ ਉਹ ਤੁਹਾਡੀ, ਠੀਕ ਆ ਨਾ? ਤੇ ਬਾਕੀ ਜੇ ਬਹੁਤੀ ਗੱਲ ਵਾ ਨਾ, ਤੇ ਮੇਰੇ ਨਾਲ ਇੱਥੇ ਆ ਕੇ ਗੱਲ ਕਰ ਲਾ, ਫੇਰ ਤੈਨੂੰ ਮੈਂ ਦੱਸਦੀ ਆ।
ਲੱਗਣੀ ਆ, ਹੁਣ ਮਾਂ ਨੋਟ ਨਹੀਂ ਨਾ ਦਿੰਦੀ, ਹੁਣ ਮਾਂ ਤਾਂ ਨਹੀਂ ਚੰਗੀ ਲੱਗਦੀ। ਜਦੋਂ ਮਿਲਦੇ ਸੀ ਨੋਟ ਉਦੋਂ ਮਾਂ ਸੀ।
ਨਹੀਂ ਚੰਗਾ, ਮੈਂ ਤੇਰੇ ਨਾਲ ਕੋਈ ਬਹਿਸ ਨਹੀਂ ਕਰਨੀ ਹੈਗੀ ਤੇ ਤੂੰ ਆ ਕੇ ਮੇਰੇ ਨਾਲ ਗੱਲ ਕਰ ਲਈਂ ਜਿਹੜੀ ਕਰਨੀ ਆ, ਠੀਕ ਆ ਨਾ? ਫੇਰ ਮੈਂ ਤੈਨੂੰ ਜਿੱਦਾਂ ਤੂੰ ਮੈਨੂੰ ਇੱਥੋਂ ਘੱਲਿਆ ਨਾ, ਏਦਾਂ ਹੀ ਤੈਨੂੰ ਮੈਂ ਘੱਲੂੰਗੀ। ਲੱਗੀ ਬਹੁਤੀ ਚਵੜ ਚਵੜ ਕਰਨ।
ਗਾਂਹ ਜਾ, ਦਫਾ ਹੋ। ਫੋਨ ਲਾ ਲਿਆ ਤੇ ਦੱਸ ਆਖਰ ਆ ਗਈ ਭਲਾ ਫੋਨ ਲਾ ਲਿਆ ਤੇ? ਹੱਦ ਹੋ ਗਈ ਇਹਦੇ ਵਾਲੀ। ਮੈਂ ਤੇ ਫੋਨ ਕਰਨਾ ਵਾ। ਲਾ ਲਾ ਜ਼ੋਰ ਤੂੰ ਜਿੱਥੇ ਤੱਕ ਲੱਗਦਾ ਤੇ ਤੂੰ ਆਈਂ ਇੱਥੇ, ਤੈਨੂੰ ਤੇ ਮੈਂ ਗੁੱਤੋਂ ਫੜ ਕੇ ਬਾਹਰ ਕੱਢੂੰ ਚੰਗੀ।
ਵੇ ਹੁਣ ਕਿੱਡੀ ਛੇਤੀ ਕੱਟਿਆ ਵਾ। ਨਹੀਂ ਜੇ ਹੈਗੀ ਹਿੰਮਤ ਤਾਂ ਹੁਣ ਕਰਦੀ ਗੱਲ, ਹੈ ਜੇ ਝੂਠੀ ਸੀ। ਪਤਾ ਸੀ ਵੀ ਅਸੀਂ ਗੱਲਾਂ ਕੀਤੀਆਂ ਵਾ। ਚੱਲ ਆ ਵੀ ਇੰਨਾ ਕੁ ਦਾ ਮੈਂ ਡਰਾਵਾ ਹੀ ਦਿੱਤਾ ਵੀ ਰਿਕਾਰਡਿੰਗ ਦਾ। ਮਾਤਾ ਨੂੰ ਵੀ ਦਿੱਤਾ ਸੀ ਤੇ ਤਾਂ ਹੀ ਮੰਨੀ ਸੀ। ਤੇ ਇਹਨੂੰ ਵੀ ਹੁਣ ਇਹ ਆ ਵੀ ਅਕਲ ਦੇ ਟਿਕਾਣੇ ਆ ਜਾਊਗੀ, ਨਾਲੇ ਸੋਚੂਗੀ ਤੇ ਸਹੀ ਬਹਿ ਕੇ ਵੀ ਰੱਬਾ ਮੈਂ ਕਿਹੜੀਆਂ ਗੱਲਾਂ ਕੀਤੀਆਂ, ਗੱਲ ਤੇ ਨਾ ਚੱਜ ਦੀ ਕੀਤੀ ਨਹੀਂ ਹੋਣੀ ਕੋਈ। ਅੱਗੇ ਮੈਂ ਰਹਿੰਦੀ ਸੀ ਚੁੱਪ ਕੀਤੀ ਵੀ ਚੱਲ ਇਹਨਾਂ ਨਾਲ ਮੱਥਾ ਕੀ ਲਾਉਣਾ ਵਾ, ਇਹਨਾਂ ਇਰਾਦੇ ਸੀ ਉਹ ਵੀ ਚੁੱਪ ਕੀਤਾ ਰਹਿੰਦਾ ਵਾ, ਇਹ ਵੀ ਚੁੱਪ ਕਰ ਜਾਂਦੀ ਸਾਡੀਆਂ ਗੱਲਾਂ ਸੁਣ ਕੇ। ਹੁਣ ਤਾਂ ਤੁਹਾਡੀ ਅਕਲ ਟਿਕਾਣੇ ਮੈਂ ਲਿਆਊਂ ਚੱਜ ਨਾਲ ਹੀ, ਜਿਹੜੀਆਂ ਤੁਸੀਂ ਪ੍ਰਧਾਨ ਬਣੀਆਂ ਵਾ।
ਕੁਛ ਨਹੀਂ ਹਾਲ ਇਹਦਾ ਵੀ। ਨੀ ਦਲਜਿੰਦਰ, ਉਰਾਂ ਆ, ਮੇਰੀ ਗੱਲ ਸੁਣ, ਇੱਥੇ ਬਹਿ। ਕੀ ਗੱਲ ਹੋਈ ਸੀ?
ਕਿਹੜੀ ਗੱਲ ਪੁੱਛਣੀ ਤੁਸੀਂ?
ਫੋਨ ਦੇ ਵਿੱਚ ਬੜਾ ਉੱਚੀ ਉੱਚੀ ਬੋਲਣ ਡਈ ਸੀ।
ਤੇ ਬੋਲਣਾ ਹੀ ਸੀ, ਜਦੋਂ ਉਹ ਬੋਲਣ ਵਾਲੇ ਕੰਮ ਕਰਨ ਡਈ ਸੀ ਤੇ।
ਲੈ ਦੱਸ, ਉਹਨੇ ਬੋਲਣ ਵਾਲੇ ਕੰਮ ਕਿਹੜੇ ਕੀਤੇ?
ਤੇ ਕੰਮ ਕੀਤੇ ਹੀ ਆ, ਤੇ ਤਾਂ ਹੀ ਮੈਂ ਬੋਲਣ ਡਈ ਸੀ। ਮੰਮੀ ਦਾ ਫੋਨ ਆ ਗਿਆ ਸੀ ਤੇ ਹਾਂ ਜਾ ਉਹਦਾ ਫੋਨ ਕਿਉਂ ਆਇਆ?
ਮੰਮੀ ਨੇ ਤੈਨੂੰ ਕੀਤਾ ਸੀ ਫੋਨ?
ਮੰਮੀ ਨੇ ਕੀਤਾ ਸੀ ਮੈਨੂੰ।
ਅੱਛਾ।
ਤੇ ਮੈਨੂੰ ਕੀ ਪਤਾ ਸੀ ਵੀ ਹੁਣ ਇਹਨਾਂ ਦੀ ਸਲਾਹ ਨਾਲ ਕੀਤਾ ਕਿ ਜਾਂ ਚੋਰੀ ਕੀਤਾ ਵਾ।
ਹਾਂ।
ਆਂਦੀ ਵੀ ਉਹਦਾ ਫੋਨ ਕਿਉਂ ਆਇਆ? ਮੈਂ ਕਿਹਾ ਦੱਸ ਮੈਨੂੰ ਕੀ ਪਤਾ, ਇਹ ਮੰਮੀ ਨੂੰ ਪੁੱਛ ਤੂੰ ਵੀ ਮੰਮੀ ਨੇ ਮੈਨੂੰ ਫੋਨ ਕਿਉਂ ਲਾਇਆ ਭਲਾ, ਮੈਂ ਲਾਇਆ ਇੱਧਰੋਂ ਫੋਨ?
ਉਹ ਤੇ ਬੋਲਣ ਹੀ ਬੜਾ ਡਈ ਸੀ ਉੱਚੀ ਉੱਚੀ, ਆਵਾਜ਼ ਬਾਹਰ ਆਉਣ ਡਈ ਸੀ, ਮੈਂ ਸਭ ਕੁਝ ਸੁਣ ਡਈ ਹਾਂ।
ਕਹਿੰਦੇ ਜੂਗਾ ਚੰਗੀ ਬੜੀ ਹੈ।
ਉਹ ਚੰਗੀ ਸੀ ਦਲਜਿੰਦਰ, ਤੂੰ ਹੀ ਉਹਨੂੰ ਖਰਾਬ ਕੀਤਾ ਵਾ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਜੇ ਪਿਆਰ ਨਾਲ ਰਹਿੰਦੀ ਹੋ ਨਾ, ਕਦੀ ਵੀ ਨਹੀਂ ਉਹਨੇ ਏਦਾਂ ਬੋਲਣਾ।
ਉਹ ਮੰਮੀ, ਉਹ ਪਹਿਲਾਂ ਵੀ ਏਦਾਂ ਦੀ ਸੀ, ਬਥੇਰਾ ਬੋਲਦੀ ਸੀਗੀ। ਆ ਹੁਣ ਹੀ ਤੁਹਾਨੂੰ ਪਤਾ ਲੱਗਾ, ਪਹਿਲਾਂ ਤੁਹਾਨੂੰ ਪਤਾ ਨਹੀਂ ਸੀ ਨਾ।
ਹਾਂ ਗੱਲ ਦਲਜਿੰਦਰ ਜਾਣ ਦੇ, ਧੀ ਪੁੱਤ ਦਾ ਤੇ ਮਿੰਟ 'ਚ ਪਤਾ ਲੱਗ ਜਾਂਦਾ ਵੀ ਕਿੱਦਾਂ ਦਾ ਵਾ। ਅਕਸਰ ਮੈਂ ਵੀ ਜਾਨੀ ਆ, ਉਹ ਵੀ ਇੱਥੇ ਆਉਂਦੀ ਆ, ਮੈਨੂੰ ਸਾਰਾ ਹੀ ਪਤਾ ਵਾ। ਉਹ ਬੋਲਣ ਵਾਲੀ ਕੁੜੀ ਨੀ ਗੀ ਹੈਗੀ।
ਮੰਮੀ, ਦੂਰੋਂ ਦੂਰੋਂ ਹੀ ਢੋਲ ਵੱਜਦੇ ਚੰਗੇ ਲੱਗਦੇ ਆ।
ਤੇ ਫਿਰ ਹੁਣ ਚੰਗੀ ਲਾਹ ਫਾਹ ਕੀਤੀ ਉਹਨੇ ਤੇਰੀ, ਕੀ ਪੱਲੇ ਤੇਰੇ ਰਿਹਾ?
ਮੈਂ ਉਹਦੀ ਲਾਹ ਫਾਹ ਕੀਤੀ ਆ?
ਉਹ ਜਾਣ ਦੇ, ਜਾਣ ਦੇ, ਮੈਂ ਸਭ ਕੁਝ ਸੁਣ ਲਿਆ ਸੀ।
ਆਹ, ਫੇਰ ਕਿਉਂ ਫੋਨ ਕੱਟਿਆ ਸੀ? ਨਾ ਕੱਟਦੀ ਫਿਰ। ਮੈਂ ਤੇ ਕਿਹਾ ਸੀ ਵੀ ਇੱਥੇ ਆ ਜਾ, ਇੱਥੇ ਆ ਕੇ ਗੱਲ ਕਰ ਲੈ ਜਿਹੜੀ ਕਰਨੀ ਹੈ, ਜਾਂ ਫਿਰ ਆ ਜੇ, ਕਰ ਲੈ ਆ ਕੇ ਜਿਹੜੀ ਕਰਨੀ ਉਹਨੇ।
ਤੇ ਤੂੰ ਚੁੱਪ ਹੀ ਕੀਤੀ ਰਿਹਾ ਕਰ ਹਾਂ, ਵੀ ਜੋ ਪਿੱਛੇ ਹੋ ਗਿਆ ਠੀਕ ਆ।
ਮੰਮੀ ਡਈ ਸੀ ਕਰਨ, ਬੋਲਣ ਡਈ ਤੇ ਮੈਂ ਕਿੱਦਾਂ ਚੁੱਪ ਕੀਤੀ ਰਹਿੰਦੀ ਭਲਾ? ਮੈਂ ਗਾੜੀ ਸੁਣਦੀ ਰਹਿੰਦੀ ਗਾੜੀਓਂ।
ਨਾ ਤੂੰ ਕਿਉਂ ਸੁਣਨਾ ਸੀ? ਤੂੰ ਡਾਂਗ ਫੜਨੀ ਸੀ, ਉਹਨਾਂ ਦੇ ਸਿਰ 'ਚ ਮਾਰਨੀ ਸੀ।
ਤੇ ਜੇ ਇੱਥੇ ਹੁੰਦੇ ਤੇ ਮੈਂ ਮਾਰ ਵੀ ਦੇਣੀ ਸੀ।
ਆ ਇਹ ਕੰਮ ਰਹਿ ਗਿਆ ਸੀ ਬਾਕੀ, ਇਹ ਕਰ ਲੈ। ਫੋਨ ਤੇ ਹੀ ਤੜਫਣ ਜੋਗੀ ਆ। ਡਾਂਗ ਉਦਣ ਮਾਰ ਕੇ ਆਉਂਦੀ ਓ ਜਿੱਦਣ ਗੇਟੋਂ ਬਾਹਰ ਕੱਢਿਆ ਸੀ ਤੈਨੂੰ, ਉਦਣ ਤੇ ਬੈਗ ਚੁੱਕਿਆ ਤੇ ਚੁੱਪ ਕਰਕੇ ਦਿਨ ਚੜ੍ਹਦੇ ਨਾਲ ਹੀ ਆ ਗਈ ਵਾਪਸ।
ਉਦਣ ਵੀ ਮਾਰ ਦੇਣੀ ਸੀ, ਮੈਨੂੰ ਤੇ ਆਂਢ ਗੁਆਂਢ ਦੀ ਸ਼ਰਮ ਆ ਗਈ ਸੀ।
ਆਹੋ, ਸ਼ਰਮ ਤੈਨੂੰ ਬੜੀ ਆ।
ਉਦੋਂ ਤੈਨੂੰ ਸ਼ਰਮ ਨਾ ਆਈ ਜਦੋਂ ਗੇਟੋਂ ਬਾਹਰ ਕੱਢਿਆ ਸੀ?
ਤੇ ਕੋਈ ਗੱਲ ਨਹੀਂ, ਆ ਲੈਂਦੇ ਹਾਂ ਇੱਥੇ। ਜੇ ਮੈਂ ਵੀ ਨਾ ਗੇਟੋਂ ਬਾਹਰ ਕੱਢੂ ਤੇ ਜੋ ਮਰਜ਼ੀ ਆਖਿਓ ਹੋਇਓ ਹਾਂ ਭਲਾ ਤੁਸੀਂ ਗਾਂਹ ਕਿੱਦਾਂ ਹੁੰਦੇ।
ਨਹੀਂ, ਮੈਂ ਆਪਣੇ ਹੁੰਦਿਆਂ ਤਾਂ ਨਹੀਂ ਉਹਨਾਂ ਨੂੰ ਗੇਟੋਂ ਬਾਹਰ ਨਿਕਲਣ ਦਿੰਦੀ, ਮੇਰੇ ਮਗਰੋਂ ਜੋ ਮਰਜ਼ੀ ਕਰ ਲਈ।
ਮੇਰੇ ਭਰਾ ਭਰਜਾਈ ਆ ਨਾ, ਮੈਂ ਗੇਟੋਂ ਬਾਹਰ ਕੱਢਾਂ, ਜਿੱਥੇ ਮਰਜ਼ੀ ਕੱਢਾਂ, ਤੁਸੀਂ ਵਿੱਚ ਨਹੀਂ ਆਉਣਾ ਬਸ।
ਤੇਰੇ ਭਰਾ ਭਰਜਾਈ ਤਾਂ ਸਾਡੇ ਕੁਛ ਨਹੀਂ ਲੱਗਦੇ ਉਹ।
ਤੁਹਾਡੇ ਕੀ ਲੱਗਦੇ ਆ?
ਅੱਛਾ।
ਤੁਹਾਡੇ ਨਹੀਂ ਲੱਗਦੇ ਕੱਖ ਵੀ।
ਫੇਰ ਏਦਾਂ ਕਰ ਵੀ ਆ ਉੱਥੇ ਚੱਲ ਜਾ ਕਮਰੇ ਦੇ ਵਿੱਚ, ਉੱਥੇ ਪਿਛਾਂਹ ਮੋੜ ਦੀਂ। ਇੱਥੋਂ ਤਾਂ ਨਹੀਂ ਮੈਂ ਮੋੜਨਾ।
ਨਹੀਂ, ਕਿਉਂ ਚੱਲ ਜਾਂ ਮੈਂ ਕਮਰੇ ਦੇ ਵਿੱਚ? ਮੇਰਾ ਘਰ ਵਾ।
ਤੇਰਾ ਘਰ ਵਾ, ਤੇਰਾ ਤਾਂ ਇੱਥੇ ਵੀ ਘਰ ਵਾ ਤੇ ਉੱਥੇ ਵੀ ਘਰ ਵਾ, ਉਹਨਾਂ ਦਾ ਕੁਛ ਨਹੀਂ ਹੈਗਾ?
ਹੈਗਾ ਉਹਨਾਂ ਦਾ, ਕੰਮ ਚੰਗੇ ਕਰਦੇ ਤੇ ਸਭ ਕੁਝ ਉਹਨਾਂ ਦਾ ਹੀ।
ਆਹੋ, ਉਹੋ ਹੀ ਨਹੀਂ ਕੰਮ ਚੰਗੇ ਕਰਦੇ, ਤੂੰ ਤੇ ਬੜੇ ਚੰਗੇ ਕਰਨ ਡਈ ਆ। ਇੱਥੇ ਵੀ ਸਿਰ ਅੜਾ ਛੱਡਦੀ ਆ ਤੇ ਉੱਥੇ ਵੀ ਅੜਾ ਛੱਡਦੀ ਆ, ਤੇਰਾ ਤਾਂ ਕੰਮ ਹੀ ਇਹੋ ਵਾ।
ਸਿਰ, ਮੈਂ ਤੇ ਚੁੱਪ ਕਰਕੇ ਜਾਣ ਡਈ ਸੀ।
ਚੁੱਪ ਕਰਕੇ ਜਾਣ ਡਈ।
ਚੰਗੀ ਤੇ ਤੁਹਾਨੂੰ ਨਹੀਂ ਲੱਗਦੀ ਮੈਂ, ਵਾਜਾਂ ਮਾਰ ਮਾਰ ਕੇ ਲੜਾਈ ਲੈਂਦੇ ਰਹਿੰਦੇ ਮੁੱਲ ਦੀ ਤੁਸੀਂ।
ਮੈਂ ਲੜਾਈ ਲੈਨੀ ਆ, ਤੂੰ ਤਾਂ ਨਹੀਂ ਲੈਂਦੀ।
ਤੇ ਫੇਰ ਮੈਨੂੰ ਨਾ ਆਵਾਜ਼ ਮਾਰਦੇ।
ਜਾ, ਜਾ ਕੇ ਆਪਣਾ ਕੰਮ ਕਰ। ਬੋਲਦੀ ਨਾ, ਤੇਰਾ ਤਾਂ ਕੰਮ ਹੀ ਇਹੋ ਵਾ।
ਫੇਰ ਜਾ, ਜਾ ਆਪਣਾ ਕੰਮ ਕਰ ਜਾ ਕੇ।
ਤੈਨੂੰ ਤਾਂ ਮੈਂ ਇਹ ਕਹਿਣ ਡਈ ਵੀ ਅਕਲ ਤੋਂ ਕੰਮ ਲੈ, ਕੱਲ ਨੂੰ ਮੁੰਡਾ ਵੀ ਵਿਆਹੁਣਾ ਵਾ। ਤੇਰੇ ਤਾਂ ਕੰਮ ਹੀ ਇਹੋ ਰਹਿਣੇ ਆ, ਫੜ ਕੇ ਨਹੁੰ ਨਾ ਕਿੱਦਾਂ ਕੱਟਣੀ ਆ। ਜੇ ਇਹੋ ਕੰਮ ਰਹੇ ਨਾ, ਵਿਆਹ ਸ਼ਾਦੀ ਤੇ ਵੀ ਨਹੀਂ ਵੜਨਾ ਉਹਨਾਂ। ਅੱਖਾਂ 'ਚ ਘਸੁੰਨ ਦੇ ਕੇ ਰੋਵੇਂਗੀ, ਫਿਰ ਲੱਭੇਂਗੀ ਭਰਾ ਭਰਜਾਈ। ਤੇ ਮਾਂ ਨੇ ਸਦਾ ਬੈਠੀ ਤੇ ਨਹੀਂ ਰਹਿਣਾ ਵੀ ਬੈਠੀ ਰਹਿਣਾ ਉਹਨੇ, ਇੰਨਾ ਹੀ ਕੰਮ ਆਉਣਾ ਵਾ। ਕਣਕਾਂ ਠੀਕ ਵਾ, ਮੀਂਹ ਮਾਂਹ ਪੈ ਗਿਆ ਏਦਾਂ ਕੱਲ, ਹੈ ਨਾ?
ਉਹ ਪਾਣੀ ਤੇ ਲਾਇਆ ਸੀ।
ਹਾਂ।
ਤੇ ਹੁਣ ਮੀਂਹ ਪੈ ਗਿਆ, ਹੁਣ ਕੱਢ ਕੇ ਆਇਆ ਵਾਂ ਕਿ ਪਾਣੀ।
ਚੱਲ ਕੋਈ ਗੱਲ ਨਹੀਂ, ਹੁਣ ਫੇਰ ਗਾਂਹ ਜਾ ਕੇ ਕਿਤੇ ਲਾਉਣਾ ਪੈਣਾ ਵਾ।
ਆਹੋ, ਇੱਕ ਪਾਣੀ ਤੇ ਹੋਰ ਲਾਉਣਾ ਪੈਣਾ।
ਖਾਦ ਖੂਦ ਪਾਉਣੀ ਪੈਣੀ ਆ ਕਿ ਨਹੀਂ, ਠੀਕ ਆ?
ਨਾ, ਨਾ, ਖਾਦ ਨਹੀਂ ਲੋੜ ਹੁਣ।
ਅੱਛਾ, ਅੱਛਾ।
ਪਾਣੀ ਇੱਕ ਲਾਉਣਾ ਪੈਣਾ।
ਚੱਲ ਕੋਈ ਗੱਲ ਨਹੀਂ, ਉਹ ਵੀ ਲੱਗ ਜੂਗਾ।
ਨੂੰਹ ਰਾਣੀ ਦਾ ਕੀ ਹਾਲ ਆ?
ਨੂੰਹ ਰਾਣੀ ਠੀਕ ਵਾ ਕਿ ਉਹਦੀਆਂ ਛੱਡੋ ਗੱਲਾਂ। ਤੇ ਮੈਂ ਕਰਨੀ ਸੀ ਤੁਹਾਡੇ ਨਾਲ ਸਲਾਹ ਇੱਕ।
ਹਾਂਜੀ।
ਵੀ ਮੇਰੀ ਗੱਲ ਸੁਣੋ, ਆਪਾਂ ਕੁੜੀ ਤੇ ਲਵਲੀ ਦੀ ਵੇਖ ਆਏ ਤੇ ਕਹਿ ਕੇ ਤਾਂ ਆਈ ਹਾਂ ਉਦੋਂ ਮੈਂ ਵੀ ਆਇਓ। ਇਹਨੇ ਸਗਾਤ ਨੇ ਤਾਂ ਕਿਹਾ ਹੀ ਨਹੀਂ ਹੋਣਾ ਵੀ ਮੇਰੇ ਕੋਲ ਆਇਓ ਕੁੜੀ ਲੈ ਕੇ।
ਇਹਨੇ ਰਮਨ ਕਿੱਥੋਂ ਕਹਿਣਾ?
ਆ ਤਾਂ ਅਗਲੇ ਕਹਿਣਗੇ, ਇਹਨੇ ਨਹੀਂ ਕਹਿਣਾ, ਤਾਂ ਅਗਲੇ ਇਹ ਗੱਲ ਸੋਚਣਗੇ ਵੀ ਜੇ ਸਾਡੀ ਭੈਣ ਏਦਾਂ ਦੀ ਸੀ ਤਾਂ ਗਾੜੀ ਸੱਸ ਵੀ ਉਹਦੀ ਏਦਾਂ ਦੀ ਆ, ਉਹਨੂੰ ਵੀ ਨਹੀਂ ਅਕਲ ਹੈਗੀ। ਤੇ ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਹੁਣ ਤੇ 2 ਮਹੀਨਿਆਂ ਦੀ ਹੋ ਗਈ ਆ, ਤੇ ਸੱਦ ਨਾ ਲਈਏ ਫੋਨ ਕਰਕੇ ਉਹਨਾਂ ਨੂੰ ਵੀ ਚੱਲ ਫੇਰਾ ਪਾ ਜਾਓ।
ਸੱਦ ਲਓ, ਚੱਲ ਕਰ ਲਓ ਸਲਾਹ ਤੇ ਸੱਦ ਲਓ ਫਿਰ ਉਹਨੂੰ।
ਸਲਾਹ ਕਿਹਦੇ ਨਾਲ ਕਰਨੀ ਆ? ਮੈਂ ਤਾਂ ਸਲਾਹ ਤੁਹਾਡੇ ਨਾਲ ਹੀ ਕਰਨੀ ਆ। ਉਹਨੂੰ ਤਾਂ ਬੋਲਣ ਦਾ ਨਹੀਂ ਪਤਾ, ਨਾ ਉਹਨੇ ਸੱਦਣਾ ਵਾ। ਤੇ ਚਾਹ ਪਾਣੀ ਲਈ ਲੈ ਆਇਓ ਸਮਾਨ, ਰੋਟੀ ਪਾਣੀ ਬਣਾ ਲਾਂਗੇ।
ਇਹੋ ਕੁਛ ਹੁੰਦਾ, ਹੋਰ ਕੀ ਹੈ।
ਆਹੋ, ਕਰਦਾਂ ਫਿਰ ਮੈਂ ਫੋਨ ਉਹਨੂੰ?
ਕਰ ਦੇ ਲਵਲੀ ਨੂੰ ਫੋਨ ਵੀ ਆ ਜਾਓ ਕਿਸੇ ਦਿਨ।
ਕਿਸੇ ਦਿਨ ਕੀ ਆ, ਧੁੱਪਾਂ ਲੱਗਣ ਡਈਆਂ ਵਾ, ਕੱਲ ਹੀ ਸੱਦ ਲੈਨੇ ਆ, ਮੁੜ ਕੇ ਵੀ ਗਰਮੀ ਜਿਹੀ ਹੋ ਜਾਂਦੀ, ਕਿਹੜਾ ਜੀ ਕਰਦਾ ਕੋਈ ਕੰਮ ਕਰਨ ਨੂੰ।
ਚੱਲ ਕਰ ਦੇ ਫੋਨ ਫਿਰ ਉਹਨਾਂ ਨੂੰ।
ਮੈਨੂੰ ਦਓ ਹਾਂ ਆਪਣਾ ਫੋਨ, ਲਿਆਓ ਮੈਂ ਕਰਾਂ ਉਹਨੂੰ।
ਹੋਰ ਪੁੱਤ ਸੁਣਾ, ਨਿੱਕੀ ਜੀ ਦਾ ਕੀ ਹਾਲ ਵਾ?
ਹਾਂਜੀ, ਠੀਕ ਠਾਕ ਆ ਮਾਸੀ ਜੀ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ। ਰੁਪਿੰਦਰ ਠੀਕ ਆ?
ਹਾਂਜੀ, ਠੀਕ ਠਾਕ, ਵਧੀਆ ਸਾਰੇ।
ਅੱਛਾ, ਹੋਰ ਫਸਲਵਾੜੀ ਠੀਕ ਠਾਕ?
ਫਸਲਵਾੜੀ ਵੀ ਠੀਕ ਠਾਕ ਜੇ, ਵਧੀਆ ਵਾ। ਮੈਂ ਵੀ ਚੱਲਿਆ ਸ਼ਹਿਰ ਨੂੰ, ਮਾੜਾ ਜਿਹਾ ਕੰਮ ਸੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਮੈਂ ਪੁੱਤ ਤੈਨੂੰ ਫੋਨ ਕੀਤਾ ਸੀਗਾ।
ਹਾਂਜੀ।
ਵੀ ਨਿੱਕੀ ਜੀ ਨੂੰ ਲੈ ਕੇ ਤੇ ਆਵੀਂ ਹਾਂ ਤੂੰ।
ਨਿੱਕੀ ਜੀ ਨੂੰ ਮਾਸੀ ਕੀ ਲਿਆਉਣਾ ਵਾ, ਤੁਹਾਨੂੰ ਪਤਾ ਤੇ ਹੈਗਾ ਵਾ, ਮੂੰਹ ਸਿਰੋਂ ਤੇ ਹਾਂ ਬੋਲਦੀ ਨਹੀਂ ਆ, ਤੇ ਕੀ ਕਰਾਂਗੇ ਇੱਥੇ ਆਣ ਕੇ?
ਚੱਲ ਪੁੱਤ, ਹੁਣ ਤੂੰ ਉਹਦੇ ਮੂੰਹ ਨੂੰ ਥੋੜਾ ਆਉਣਾ ਵਾ, ਸਾਡੇ ਵੱਲ ਵੀ ਵੇਖਣਾ ਵਾ ਨਾ। ਕੋਈ ਗੱਲ ਨਹੀਂ, ਉਹਦਾ ਤਾਂ ਦਿਮਾਗ ਹੀ ਏਦਾਂ ਦਾ ਵਾ।
ਆਉਣ ਨੂੰ ਤੇ ਮਾਸੀ ਜੀ ਆ ਜਾਈਏ, ਤੁਹਾਨੂੰ ਪਤਾ ਫਿਰ ਮੁੜ ਕੇ ਨਾ ਚੱਜ ਨਾਲ ਬੋਲੀ ਤੇ ਫਿਰ ਕੀ ਕਰਾਂਗੇ, ਅਸੀਂ ਇੱਥੇ ਲੜਾਂਗੇ ਆਣ ਕੇ।
ਕੋਈ ਗੱਲ ਨਹੀਂ, ਮੈਂ ਤਾਂ ਹੀ ਫੋਨ ਤੁਹਾਨੂੰ ਕੀਤਾ ਵਾ ਵੀ ਲੈ ਕੇ ਨਾ ਤਾਂ ਤੁਸੀਂ ਆਇਓ ਉਹਨੂੰ ਕੱਲ ਨੂੰ।
ਉਹਦੇ ਮੂੰਹ ਤੇ ਇੱਕ ਵਾਰੀ ਵੀ ਨਹੀਂ ਨਿਕਲਿਆ ਵੀ ਤੁਸੀਂ ਆਏ ਹੋ ਇੱਥੇ।
ਉਹ ਪੁੱਤ, ਉਹਦੇ ਮੂੰਹੋਂ ਨਹੀਂ ਨਿਕਲਣਾ। ਆਹ ਫੋਨ ਤੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਵਾ ਨਾ, ਉਹ ਮੈਂ ਸਭ ਕੁਝ ਸੁਣ ਲਿਆ ਸੀ, ਪਰ ਮੇਰੇ ਨਾਲ ਵੀ ਚੰਗਾ ਆਡਾ ਉਹਨੇ ਲਾਇਆ ਸੀਗਾ।
ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹਿਣ ਡੇ ਜੇ ਤੇ ਆ ਜਾਂਗੇ ਫਿਰ ਕਿਸੇ ਦਿਨ।
ਆਹੋ, ਆਇਓ ਜ਼ਰੂਰ, ਚੰਗਾ।
ਕੋਈ ਗੱਲ ਨਹੀਂ ਮਾਸੀ ਜੀ, ਆਵਾਂਗੇ। ਤੇ ਮਾਸੜ ਜੀ ਠੀਕ ਠਾਕ ਜੇ?
ਹਾਂ, ਠੀਕ ਠਾਕ, ਵਧੀਆ ਸਭ।
ਚਲੋ ਵਧੀਆ ਚਾਹੀਦਾ।
ਹਾਂ।
ਸਾਨੂੰ ਤਾਂ ਕਦੀ ਪ੍ਰਾਹੁਣੇ ਨੇ ਵੀ ਫੋਨ ਨਹੀਂ ਕੀਤਾ ਵੀ ਤੁਸੀਂ ਹੈਗੇ ਜੇ ਕਿ ਜਾਂ ਚਲ ਗਏ ਜੇ ਕਿਸੇ ਬੰਨੇ।
ਪੁੱਤ, ਉਹਦੀਆਂ ਕੀ ਗੱਲਾਂ ਪੁੱਛਦਾ ਵਾਂ, ਉਹਨੇ ਤਾਂ ਕਦੀ ਸਾਨੂੰ ਫੋਨ ਕਰਕੇ ਨਹੀਂ ਪੁੱਛਿਆ ਵੀ ਮੇਰਾ ਮਾਂ ਪਿਓ ਵਾ ਤੇ ਉਹਨਾਂ ਦਾ ਹਾਲ ਚਾਲ ਪੁੱਛਾਂ ਮੈਂ।
ਅੱਛਾ।
ਇਹਨੂੰ ਹੀ ਫੋਨ ਆਉਂਦਾ ਵਾ, ਇਹਨੂੰ ਹੀ ਪੈਸਾ ਧੇਲਾ ਪਾਉਂਦਾ ਵਾ, ਇਹੋ ਹੀ ਸਾਰੇ ਕੰਮ ਕਰਦੀ ਆ, ਸਾਡੀ ਕੋਈ ਪੁੱਛ ਪ੍ਰਤੀਤ ਨਹੀਂ ਹੈਗੀ।
ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਆ ਸਲਾਹ ਫਿਰ ਕਿਸੇ ਦਿਨ ਤੇ ਆਵਾਂਗੇ, ਤੁਹਾਨੂੰ ਫੋਨ ਕਰ ਦਾਂਗੇ ਵੀ ਅਸੀਂ ਆਉਣਾ ਵਾ।
ਚੱਲ ਠੀਕ ਆ ਪੁੱਤ।
ਚੰਗਾ।
ਚੰਗਾ। ਚੱਲ ਮੇਰਾ ਤਾਂ ਫਰਜ਼ ਬਣਦਾ ਸੀ ਕਹਿਣ ਦਾ, ਮੈਂ ਕਹਿ ਤਾ ਵਾ। ਕੱਲ ਨੂੰ ਇਹ ਨਾ ਕਹਿਣਗੇ ਵੀ ਮਾਸੀ ਨੇ ਨਹੀਂ ਕਿਹਾ। ਇਹ ਜੋ ਕਰਦੀ ਆ ਕਰਦੀ ਰਵੇ। ਹੁਣ ਲੀੜਾ ਲੱਤਾ ਤੇ ਮੇਰੇ ਕੋਲ ਲਿਆਂਦਾ ਨਹੀਂ ਜਾਣਾ, ਰੁਪਈਏ 1000 ਦੇ ਦੂੰਗੀ ਤੇ ਆਹ ਲੈ ਲੀੜਾ ਕੱਪੜਾ ਲੈ ਲਿਓ ਤੁਸੀਂ।